ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵੀਡੀਓ Social Media ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਗੁਰਦਾਸਪੁਰ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ। ਥਾਣੇ ਦੇ ਵਿੱਚ S H O madam Baljit Kaur ਵੱਲੋਂ ਭੰਗੜੇ ਪਾਏ ਜਾ ਰਹੇ ਨੇ। ਸਾਰੇ ਮੁਲਾਜ਼ਮ ਨੇ ਜਿਹੜੇ ਉਹ ਨਾਲ ਖੁਸ਼ੀ ਮਨਾ ਰਹੇ ਨੇ। ਕ੍ਰਿਸਮਸ ਦੇ ਵੱਡੇ ਦਿਨ ਨੂੰ ਲੈ ਕੇ ਕੇਕ ਕੱਟਿਆ ਜਾ ਰਿਹਾ ਹੈ, ਭੰਗੜੇ ਪਾਏ ਜਾ ਰਹੇ ਨੇ, ਖਾਣੇ ਪੀਣੇ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਪੂਰਾ ਤਾਮ-ਝਾਮ ਉਹ ਥਾਣੇ ਦੇ ਵਿੱਚ ਸੈੱਟ ਕੀਤਾ ਹੋਇਆ। ਪਰ ਇੱਥੇ ਜ਼ਿਕਰ ਇਹ ਵੀ ਕਰ ਦਈਏ, ਲਾਸਾਨੀ ਸ਼ਹਾਦਤ ਚੱਲ ਰਹੀ ਹੈ ਸਾਹਿਬਜ਼ਾਦਿਆਂ ਦੀ, ਉਸ ਨੂੰ ਲੈ ਕੇ ਵੀ Social Media ਤੇ ਜਦੋਂ ਇਹ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੁੰਦੀ ਹੈ ਤਾਂ ਲੋਕਾਂ ਵੱਲੋਂ ਵੱਖਰੇ ਕਿਸਮ ਦੀਆਂ ਪ੍ਰਤੀਕਿਰਿਆਵਾਂ ਵੀ ਨਾਲੋਂ ਨਾਲ ਕਮੈਂਟਾਂ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਨੇ। ਲੋਕਾਂ ਵੱਲੋਂ ਆਪੋ ਆਪਣੇ ਤਰੀਕੇ ਦੀਆਂ ਟਿੱਪਣੀਆਂ ਨੇ ਜਿਹੜੀਆਂ ਉਹ Social Media ਤੇ ਪਾਈਆਂ ਜਾ ਰਹੀਆਂ ਨੇ। ਪਰ ਦਰਸ਼ਕਾਂ ਨੂੰ ਨਾਲੋਂ ਨਾਲ ਉਹ ਵੀਡੀਓ ਵੀ ਆਪਾਂ ਜ਼ਰੂਰ ਦਿਖਾ ਰਹੇ ਹਾਂ। ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਵੀ ਕਿਸ ਤਰੀਕੇ ਦੇ ਨਾਲ S H O madam Baljit Kaur Christmas ਨੂੰ ਲੈ ਕੇ, ਵੱਡੇ ਦਿਨ ਨੂੰ ਲੈ ਕੇ ਭੰਗੜਾ ਪਾ ਰਹੇ ਨੇ, ਖੁਸ਼ੀ ਮਨਾ ਰਹੇ ਨੇ, ਮਸੀਹ ਭਾਈਚਾਰੇ ਨੂੰ ਲੈ ਕੇ ਖੁਸ਼ੀ ਜ਼ਾਹਰ ਕਰ ਰਹੇ ਨੇ। ਲਗਾਤਾਰ ਕੇਕ ਕੱਟਿਆ ਜਾ ਰਿਹਾ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੁਲਾਜ਼ਮ ਜਿਹੜੇ ਸਾਥੀ ਸਹਿਯੋਗੀ ਮੁਲਾਜ਼ਮ ਨੇ ਉਹ ਵੀ ਕਿਸ ਤਰੀਕੇ ਦੇ ਨਾਲ ਭੰਗੜਾ ਪਾਉਣ ਲੱਗੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਡਮ ਬਲਜੀਤ ਕੌਰ, ਗੁਰਦਾਸਪੁਰ ਦੇ ਥਾਲੀਵਾਲ ਦਾ ਇਹ ਮਾਮਲਾ, ਇਹ ਵੀਡੀਓ ਅੱਗ ਦੀ ਤਰ੍ਹਾਂ Social Media ਦੇ ਉੱਪਰ ਵਾਇਰਲ ਹੋ ਰਹੀ ਹੈ। ਲੋਕ ਵੱਖਰੋ ਵੱਖਰੇ ਕਿਸਮ ਦੀਆਂ ਪ੍ਰਤੀਕਿਰਿਆਵਾਂ ਦੇ ਰਹੀਆਂ ਨੇ, ਆਪਣੇ ਆਪਣੇ ਤਰੀਕੇ ਦੀਆਂ ਟਿੱਪਣੀਆਂ ਜਿਹੜੀਆਂ ਉਹ ਕਮੈਂਟਾਂ ਦੇ ਜ਼ਰੀਏ Social Media ਦੇ ਉੱਪਰ ਦਿੱਤੀਆਂ ਜਾ ਰਹੀਆਂ ਨੇ। ਮੈਂ ਵੀ ਆਪਣੇ ਵਿਊਅਰਸ ਨੂੰ, ਦਰਸ਼ਕਾਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ ਕਮੈਂਟਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਮੈਡਮ S H O Baljit Kaur bhangra ਪਾ ਰਹੇ ਨੇ, ਨਾਲ ਦੇ ਸਾਥੀ ਸਹਿਯੋਗੀ ਮੁਲਾਜ਼ਮ ਵੀ ਵੱਡੇ ਪੱਧਰ ਤੇ ਖੁਸ਼ੀ ਮਨਾ ਰਹੇ ਨੇ। ਮਸੀਹ ਭਾਈਚਾਰੇ ਵੱਡਾ ਦਿਨ ਕ੍ਰਿਸਮਸ ਡੇ ਅੱਜ ਮਨਾਇਆ ਜਾ ਰਿਹਾ, ਥਾਣੇ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਰਿਹਾ, ਖੁਸ਼ੀ ਮਨਾਈ ਜਾ ਰਹੀ ਹੈ, ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਮੈਂ ਨਾਲੋਂ ਨਾਲ S H O ਮੈਡਮ ਨੇ ਕੀ ਕਿਹਾ ਪਹਿਲਾਂ ਦਰਸ਼ਕਾਂ ਨੂੰ ਉਹ ਸੁਣਾ ਦਈਏ, ਉਸ ਤੋਂ ਬਾਅਦ ਆਪਾਂ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ।
ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ, ਅ, ਸਾਰੇ ਕ੍ਰਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਅ, ਕੇਕ ਕੱਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ, ਸਾਰੀ ਸਾਡੀ ਪੁਲਿਸ ਜਿਹੜੀ ਏ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਹਾਂ, ਸਾਰਾ ਪਰਿਵਾਰ ਇਕੱਠਾ ਹੋਏ ਆ ਤੇ ਅਸੀਂ ਜਿਹੜਾ ਇਹ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟੱਕਾ ਕੀਤਾ ਅੱਜ। ਆਮ ਜਨਤਾ ਨੂੰ ਮੈਂ ਬਹੁਤ ਅ, ਵਧਾਈਆਂ ਦੇਣਾ ਚਾਹੁੰਦੀ ਹੈਗੀ ਆ। ਨ- ਅ, ਵੱ- ਕ੍ਰਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ। ਸਾਰੇ ਲੋਕਾਂ ਨੂੰ, ਸ਼ਹਿ- ਧਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਦੀ ਆ ਬਹੁਤ ਬਹੁਤ ਕਿ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ।
ਤੁਸੀਂ ਦੇਖ ਲਿਆ ਵੀ ਮੈਡਮ ਬਲਜੀਤ ਕੌਰ ਹੋਣਾ ਨੇ ਦੱਸਿਆ ਵੀ ਇੱਥੇ ਜਿੰਨਾ ਮੁਲਾਜ਼ਮ ਕੰਮ ਕਰਦੇ ਨੇ ਉਹਦੇ ਵਿੱਚ ਜ਼ਿਆਦਾ ਭਾਈਚਾਰਾ ਮਸੀਹ ਭਾਈਚਾਰੇ, ਈਸਾਈ ਭਾਈਚਾਰੇ ਨਾਲ ਸੰਬੰਧਿਤ ਰੱਖਦਾ, ਤਾਂ ਉਹਦੇ ਕਰਕੇ ਜਿਹੜਾ ਇਹ ਇਹ ਪ੍ਰੋਗਰਾਮ ਰੱਖਿਆ ਗਿਆ, ਕੇਕ ਕੱਟਿਆ ਗਿਆ, ਭੰਗੜੇ ਪਾਏ ਗਏ, ਢੋਲ ਵਜਾਇਆ ਗਿਆ, ਪਰ ਲੋਕਾਂ ਵੱਲੋਂ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਗਈਆਂ ਨੇ। ਇੱਥੇ ਮੈਂ ਇੱਕ ਗੜ੍ਹਸ਼ੰਕਰ ਦੇ SHO ਦਾ ਵੀ ਜ਼ਿਕਰ ਕਰੂੰਗਾ, ਜਿਨ੍ਹਾਂ ਵੱਲੋਂ ਉਹਨਾਂ ਦੀ ਵੀਡੀਓ ਵੀ ਇੱਕ Social Media ਤੇ ਵਾਇਰਲ ਹੋ ਰਹੀ ਹੈ। ਉਹ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਭਾਵੁਕ ਹੁੰਦੇ ਨਜ਼ਰ ਆਏ। ਉਹਨਾਂ ਵੱਲੋਂ ਇੱਕ ਸਰਹੰਦ ਦੀ ਕੰਧ ਸ਼ਬਦ ਹੈ ਜਿਹੜਾ ਉਹ ਵੀ ਗਾਇਆ ਗਿਆ। ਸੋ ਇਹ ਇੱਕ ਵੱਖਰੇ ਕਿਸਮ ਦੀਆਂ ਦੋਨੋਂ ਡਿਫਰੈਂਟ ਚੀਜ਼ਾਂ ਨੇ ਜਿਹੜੀਆਂ ਉਹ Social Media ਤੇ ਚੱਲ ਰਹੀਆਂ ਨੇ। ਹਾਲਾਂਕਿ ਸਾਰੇ ਭਾਈਚਾਰਿਆਂ ਦਾ ਲੋਕ ਸਤਿਕਾਰ ਕਰਦੇ ਨੇ, ਪਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਸ਼ਹੀਦੀ ਜਿਹੜਾ ਜੋੜ ਮੇਲ ਚੱਲ ਰਿਹਾ ਹੈ। ਫਤਿਹਗੜ੍ਹ ਸਾਹਿਬ, ਪਹਿਲਾਂ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਲਗਾਤਾਰ ਜਿਹੜਾ ਸ਼ਹੀਦੀ ਜੋੜ ਮੇਲ ਚੱਲ ਰਿਹਾ। ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ, ਪੰਜਾਬ ਦੇ ਲੋਕ ਯਾਦ ਕਰ ਰਹੇ ਨੇ, ਸਜਦਾ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਲੋਕ ਪਹੁੰਚ ਕੇ ਲੰਗਰ ਲਗਾਏ ਹੋਏ ਨੇ, ਲੋਕ ਉਹਨਾਂ ਕੁਰਬਾਨੀਆਂ ਨੂੰ ਯਾਦ ਕਰ ਰਹੇ ਨੇ। ਮੈਂ SHO ਗੜ੍ਹਸ਼ੰਕਰ ਬਲਜਿੰਦਰ ਸਿੰਘ ਮੱਲੀ ਹੋਣਾ ਦਾ ਵੀ ਜ਼ਿਕਰ ਕਰੂੰਗਾ, ਜਿਨ੍ਹਾਂ ਨੇ ਇਹ ਕਿਹਾ, ਉਹ ਕਹਿੰਦੇ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਦੇ ਨਾਲ ਜੋੜਨ ਦੀ ਬਹੁਤ ਜ਼ਰੂਰਤ ਹੈ। ਨਵੀਂ ਪੀੜ੍ਹੀ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਾਉਣਾ ਬਹੁਤ ਜ਼ਰੂਰੀ ਹੈ। ਪਰਿਵਾਰ ਦੀ, ਮਾਂ-ਬਾਪ ਦੀ ਡਿਊਟੀ ਬਣਦੀ ਹੈ ਵੀ ਉਹਨਾਂ ਨੂੰ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਉਹਨਾਂ ਦੀ ਜ਼ਿੰਦਗੀ ਰਹੀ ਹੈ, ਸਾਡੇ ਸਿੱਖ ਧਰਮ ਦੇ ਇਤਿਹਾਸ ਬਾਰੇ ਜਾਣਕਾਰੀ ਨੌਜਵਾਨਾਂ ਬੱਚਿਆਂ ਨੂੰ ਬੇਹੱਦ ਦੇਣੀ ਜ਼ਰੂਰੀ ਹੈ। ਦੂਜੇ ਪਾਸੇ ਡਿਫਰੈਂਟ ਪਿਕਚਰ ਗੁਰਦਾਸਪੁਰ ਦੇ ਵਿੱਚ ਸਾਹਮਣੇ ਆਈ, ਜਿੱਥੇ ਮੈਡਮ ਬਲਜੀਤ ਕੌਰ ਹੋਣਾ ਨੇ ਮਸੀਹ ਭਾਈਚਾਰੇ ਨੂੰ ਲੈ ਕੇ ਕ੍ਰਿਸਮਸ ਮਨਾਇਆ, ਵੱਡੇ ਦਿਨ ਮਨਾਇਆ, ਲਗਾਤਾਰ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀ ਦਾ ਜ਼ਾਹਰ ਕੀਤਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਖੁਸ਼ੀ ਹੈ ਜਿਹੜੀ ਉਹ ਮੈਡਮ ਬਲਜੀਤ ਕੌਰ ਹੋਣਾ ਵੱਲੋਂ, ਮੁਲਾਜ਼ਮਾਂ ਵੱਲੋਂ ਮਨਾਈ ਜਾ ਰਹੀ ਹੈ। ਉਹ ਕਹਿੰਦੇ ਵੱਡਾ ਦਿਨ ਹੈ, ਕੇਕ ਕੱਟਿਆ ਗਿਆ, ਭੰਗੜੇ ਪਾਏ ਗਏ ਨੇ, ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਪ੍ਰਤੀਕਿਰਿਆਵਾਂ ਲੋਕਾਂ ਵੱਲੋਂ ਆਪੋ ਆਪਣੇ ਤਰੀਕੇ ਦੀਆਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਬਹੁਤ ਲੋਕ ਇਸ ਦੇ ਉੱਪਰ ਆਪਣੀ ਵਿਚਾਰ ਦੇ ਰਹੇ ਨੇ, ਕਈ ਇਹਨੂੰ ਗਲਤ ਕਹਿ ਰਹੇ ਨੇ, ਕੋਈ ਇਹਨੂੰ ਜੋ ਮਸੀਹ ਭਾਈਚਾਰੇ ਨਾਲ ਸੰਬੰਧਿਤ ਨੇ ਉਹ ਇਹਨਾਂ ਨੂੰ ਸਹੀ ਵੀ ਕਹਿ ਰਹੇ ਨੇ। ਪਰ ਮੈਂ ਤੁਹਾਡੀ ਰਾਏ ਵੀ ਜ਼ਰੂਰ ਜਾਣਨੀ ਚਾਹੂੰਗਾ, ਆਪਣੇ ਦਰਸ਼ਕਾਂ ਨੂੰ ਮੈਂ ਜ਼ਰੂਰ ਕਹੂੰਗਾ ਤੁਸੀਂ ਕਿਵੇਂ ਦੇਖਦੇ ਹੋ ਮੈਡਮ ਬਲਜੀਤ ਕੌਰ ਵੱਲੋਂ ਉਹਨਾਂ ਦੇ ਥਾਣੇ ਦੇ ਵਿੱਚ ਇਹ ਭੰਗੜਾ ਪਾਇਆ ਗਿਆ, ਖੁਸ਼ੀ ਮਨਾਈ ਗਈ ਹੈ, ਕ੍ਰਿਸਮਸ ਡੇ ਤੇ ਕੇਕ ਕੱਟਿਆ ਗਿਆ, ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ, ਢੋਲ ਵਜਾਇਆ ਗਿਆ, ਢੋਲ ਨਗਾੜਾ ਜਿਹੜਾ ਉਹ ਵਜਾਇਆ ਗਿਆ। ਤੁਸੀਂ ਵੀ ਆਪਣੀ ਰਾਏ ਸਾਨੂੰ ਕਮੈਂਟ ਸੈਕਸ਼ਨ ਦੇ ਦਿਓ ਵਿੱਚ ਦਿਓ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਕੀ ਦੇਖਦੇ ਹੋ ਉਹਨੂੰ, ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਨਜ਼ਰ ਆ ਰਿਹਾ।
ਕੀ ਲੱਗ ਰਿਹਾ ਤੁਹਾਨੂੰ ਵੀ ਇਹ ਜੋ ਜਿਸ ਤਰੀਕੇ ਦੇ ਨਾਲ ਭੰਗੜੇ ਪਾਏ ਜਾ ਰਹੇ ਨੇ, ਕੇਕ ਕੱਟਿਆ ਜਾ ਰਿਹਾ, ਕ੍ਰਿਸਮਸ ਡੇ ਮਨਾਇਆ ਜਾ ਰਿਹਾ ਹੈ, ਤੇ ਦੂਜੇ ਪਾਸੇ ਗੜ੍ਹਸ਼ੰਕਰ ਦੇ ਇੱਕ SHO ਨੇ, ਉਹਨਾਂ ਵੱਲੋਂ ਵੀ ਜਿਹੜਾ ਸ਼ਬਦ ਗਾਇਨ ਹੈ, ਉਹਨਾਂ ਦੀ ਵੀਡੀਓ ਵੀ Social Media ਤੇ ਖੂਬ ਵਾਇਰਲ ਹੋ ਰਹੀ ਹੈ। ਪਰ ਇਹ ਕ੍ਰਿਸਮਸ ਡੇ ਮਨਾ ਕੇ ਮੈਡਮ ਬਲਜੀਤ ਕੌਰ ਨੇ ਨਾਲ ਦੇ ਮੁਲਾਜ਼ਮਾਂ ਦੇ ਨਾਲ ਢੋਲ ਵਜਾਇਆ, ਭੰਗੜਾ ਪਾਇਆ, ਖਾਣ ਪੀਣ ਦਾ ਪ੍ਰਬੰਧ ਕੀਤਾ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਮੁੜ ਤੋਂ, ਤੁਹਾਡੀ ਕੀ ਰਾਏ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ